ਉਹ ਐਵੇਂ ਦੇਸੀ ਜੇ ਨਾ ਜਾਣੀ ਸੰਗਰੂਰ ਵਾਲਿਆਂ, ਗੱਲ ਪਹਿਲਾਂ ਵਾਲੀ ਹੈ ਨੀ ਮਸ਼ਹੂਰ ਵਾਲਿਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਬਲਾ ਧੂਰੀ। ਸੋ ਤੁਹਾਡੇ ਸਾਰਿਆਂ ਵਾਸਤੇ ਗੁੱਡ ਨਿਊਜ਼, ਕਿਉਂਕਿ ਮੇਰੇ ਆਪਣੇ ਸ਼ਹਿਰ ਧੂਰੀ ਦੇ ਵਿੱਚ 2 ਮਾਰਚ ਜਾਣੀ ਕਿ ਕੱਲ੍ਹ ਨੂੰ ਬਹੁਤ ਹੀ ਵਧੀਆ ਤੇ ਵੱਡੇ ਲੈਵਲ ਤੇ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਪੰਜਾਮੀ, ਜਿਸ ਨੂੰ ਕਰਵਾ ਰਹੇ ਨੇ ਸਾਡੇ ਭਰਾ ਪਰਮਜੀਤ ਸਿੰਘ ਜੀ ਭਿੰਦੀ ਤੇ ਨਾਲ ਹੀ ਸਾਡਾ ਭਰਾ ਪੁੰਨੂ ਬਲਜੋਤ, MD Canadian gym, ਜਿੱਥੇ ਬਹੁਤ ਹੀ ਵਧੀਆ ਕੈਸ਼ ਪ੍ਰਾਈਜ਼ ਨੇ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਖਾਸ ਤੌਰ ਤੇ ਜੋ ਸਾਡੇ ਐਥਲੀਟ ਵੀਰ ਨੇ ਤੇ ਦਰਸ਼ਕ ਵੀਰ ਨੇ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਜਿਹੜੀ ਇਹ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਹੈ, ਇਹ ਮਹਾਵੀਰ ਮੰਦਰ ਦੀ ਬੈਕ ਸਾਈਡ ਬਿਰਧ ਆਸ਼ਰਮ ਦੇ ਵਿੱਚ ਕਰਵਾਈ ਜਾ ਰਹੀ ਹੈ। ਸੋ ਹੁੰਮ ਹੁਮਾ ਕੇ ਪਹੁੰਚਿਓ, ਅਸੀਂ ਵੀ ਲਾਵਾਂਗੇ ਰੌਣਕਾਂ। ਸਤਿ ਸ਼੍ਰੀ ਅਕਾਲ ਜੀ।